ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਗਜਿੰਦਰ ਸਿੰਘ, ਦਲ ਖਾਲਸਾ ਦੇ ਆਗੂ ਨੇ ਜਿਹੜੇ ਰਹੇ ਸੀ ਤੇ ਉਹਨਾਂ ਦਾ ਪਿਛਲੇ ਦਿਨ ਜਿਹੜੇ ਪਾਕਿਸਤਾਨ ਦੇ ਵਿੱਚ ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਅਕਾਲ ਚਲਾਣੇ ਕਰ ਗਏ। ਭਾਈ ਗਜਿੰਦਰ ਸਿੰਘ ਬਾਰੇ ਬਹੁਤੇ ਲੋਕ ਜਿਹੜੇ ਉਸ ਟਾਈਮ ਉਹਦੇ ਨਾਲ ਰਹਿੰਦੇ ਸੀ, ਉਹ ਜਾਣਦੇ ਹੋਣਗੇ ਕਿ ਕਿਹੋ ਜਿਹੀ ਉਹ ਸ਼ਖਸੀਅਤ ਸਨ। ਤੇ ਉਹਨਾਂ ਦਾ ਜੀਵਨ ਆਪਾਂ ਥੋੜ੍ਹੀ ਜਿਹੀ ਝਾਤੀ ਮਾਰਦੇ ਹਾਂ ਕਿ ਉਹਨਾਂ ਦੇ ਜੀਵਨ ਪਿੱਛੇ ਸਭ ਤੋਂ ਪਹਿਲਾਂ ਜਦੋਂ ਉਹਨਾਂ ਦਾ ਜਨਮ 19 ਨਵੰਬਰ 1951 ਵਿੱਚ ਪਟਿਆਲੇ ਵਿਖੇ ਹੋਇਆ। ਤੁਹਾਨੂੰ ਆਪਾਂ ਕੱਲੀ ਕੱਲੀ ਗੱਲ ਦੱਸਦੇ ਹਾਂ, ਉਹਨਾਂ ਦੇ ਜੀਵਨ ਤੋਂ ਬਾਅਦ ਉਹਨਾਂ ਨੇ ਕਿਹੜਾ ਸੰਘਰਸ਼ ਲੜਿਆ। ਫਿਰ 1971 ਤੋਂ ਬਾਅਦ ਇੰਦਰਾ ਗਾਂਧੀ ਦੀ ਰੈਲੀ ਵਿੱਚ ਸਿੱਖ ਹੋਮਲੈਂਡ ਦੇ ਪਰਚੇ ਸੁੱਟਣੋਂ ਮਗਰੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। 13 ਅਪ੍ਰੈਲ 1975 ਨੂੰ ਪਹਿਲਾ ਕਾਵਿ ਸੰਗ੍ਰਹਿ ਪੰਜ ਤੀਰ ਜਿਹੜੀ ਇੱਕ ਕਿਤਾਬ ਜਾਰੀ ਕੀਤੀ ਸੀ, ਜਿਹੜੀ ਕਿ ਭਾਰਤ ਦੇ ਵਿੱਚ ਅਜੇ ਵੀ ਜਿਹੜੀ ਬੈਨ ਆ। ਤੁਹਾਨੂੰ ਕੱਲੇ ਕੱਲੇ ਡੇਟਾਂ ਦੇ ਨਾਲ ਅੱਜ ਆਪਾਂ ਉਸ ਯੋਧੇ ਦੀ ਕੁਰਬਾਨੀ ਬਾਰੇ ਵੀ ਦੱਸਾਂਗੇ ਤੇ ਕੀ ਕੀ ਉਹਨੇ ਸ਼ਹਾਦਤ ਜਿਹੜੀ ਆਖਰੀ ਪਲਾਂ ਤੱਕ ਜਿਹੜੀ ਉਹਨਾਂ ਨੇ ਲੜੀ ਆ ਲੜਾਈ। ਸਤੰਬਰ 1975 ਦੇ ਵਿੱਚ ਐਮਰਜੈਂਸੀ ਜੋ ਦੌਰਾਨ ਸਰਕਾਰੀ ਉਹਨਾਂ ਦੀ ਨੌਕਰੀ ਸੀ, ਉਹਦੇ ਵਿੱਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ। ਕਹਿਣਾ ਤੇ ਕਥਨੀ ਅੱਜ ਕੱਲ੍ਹ ਬਹੁਤ ਕਹਿੰਦੇ ਨੇ ਜੀ, ਅਸੀਂ ਫਲਾਨੇ ਦੇ ਆਂ, ਅਸੀਂ ਧਮਕੇ ਦੇ ਆਂ, ਅਸੀਂ ਐਂ ਆਂ ਜੀ। ਇੱਥੇ ਕਰਨਾ ਪੈਂਦਾ ਤੇ ਲੋਕ ਜਿਹੜੇ ਪਿੱਛੋਂ ਯਾਦ ਕਰਨ। ਅਸਲ ਅਣਖ, ਗੈਰਤ ਉਹਨਾਂ ਨੌਜਵਾਨਾਂ ਨੂੰ ਲੋਕ ਪੂਜਿਆ ਕਰਦੇ ਨੇ, ਉਹਨਾਂ ਸ਼ਹੀਦਾਂ ਦੀਆਂ ਲੁੱਕ ਬਾਤਾਂ ਪਾਉਂਦੇ ਨੇ, ਜਿਨ੍ਹਾਂ ਨੇ ਇੱਥੇ ਕੌਮ ਦੀ ਖਾਤਰ ਕੁਝ ਕੀਤਾ ਗਾ। ਇੱਥੇ ਮੇਰੇ ਵਰਗੇ ਡੰਡਾ ਇੱਕ ਨਹੀਂ ਝੱਲਿਆ ਹੁੰਦਾ ਪੁਲਿਸ ਦਾ, ਤੇ ਪਹਿਲਾਂ ਲੱਗ ਜਾਂਦੇ ਨੇ ਇੱਥੇ ਰੋਣ ਬਿਲਕਣ, ਤੇ ਬਹੁਤੇ ਕਹਿੰਦੇ ਅਸੀਂ ਜੀ ਫਲਾਨੀ ਟਕਸਾਲ ਦੇ ਹਾਂ, ਅਸੀਂ ਧਮਕੀ ਟਕਸਾਲ ਦੇ ਹਾਂ। ਤੇ ਕੀਤਾ ਕੀ ਹੈ ਤੁਸੀਂ? ਉਹ ਤੁਹਾਡੀਆਂ ਕਰਤੂਤਾਂ ਅਸੀਂ ਜਾਣਦੇ ਹਾਂ। ਫਿਰ ਆਪਾਂ ਇਸ ਪਾਸੇ ਵੱਲ ਨਾ ਜਾਈਏ, ਅੱਜ ਭਾਈ ਗਜਿੰਦਰ ਸਿੰਘ ਤੇ ਗੱਲਬਾਤ ਆ। 5 ਮਈ 1976 ਦੇ ਵਿੱਚ ਦੂਜੀ ਕਿਤਾਬ ਉਹਨਾਂ ਦੀ ਰਿਲੀਜ਼ ਹੋਈ ਆ, ਗੰਗੂ ਦੀ ਰੂਹ, ਜਿਹੜੀ ਜਾਰੀ ਆ। 6 ਅਗਸਤ 1978 ਦੇ ਵਿੱਚ ਉਹਨਾਂ ਨੇ ਦਲ ਖਾਲਸਾ ਦੀ ਸਰਜਣਾ ਕੀਤੀ ਸੀ। 1980 ਦੇ ਵਿੱਚ ਤੀਜੀ ਕਾਵਿ ਸੰਗ੍ਰਹਿ ਜਿਹੜਾ ਵਸੀਅਤਨਾਮਾ ਜਿਹੜਾ ਉਹਨਾਂ ਦਾ ਜਾਰੀ ਹੋਇਆ।
ਉਸ ਤੋਂ ਬਾਅਦ ਆ ਜੋ 1981 ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਜਦੋਂ ਰਿਹਾਈ ਹੁੰਦੀ ਆ, ਉਹਨਾਂ ਵੱਲੋਂ ਜਿਹੜਾ ਇੱਕ ਇੰਡੀਆ ਦਾ ਜਿਹੜਾ ਜਹਾਜ਼ ਆ ਉਹ ਅਗਵਾ ਕੀਤਾ ਜਾਂਦਾ, ਸਿੱਧਾ ਜਾ ਕੇ ਲਾਹੌਰ ਦੇ ਵਿੱਚ ਜਿਹੜਾ ਉੱਤੇ ਪਹੁੰਚਾਇਆ ਜਾਂਦਾ ਗਾ। ਉੱਥੇ ਸਾਡੀਆਂ ਅੱਜ ਨੌਜਵਾਨ ਧੀਆਂ ਦੀ ਤੁਸੀਂ ਵੀਡੀਓ ਸਾਹਮਣੇ ਆਈ ਆ, ਸੁਣੀ ਹੋਣੀ ਆ ਕਿ ਸਾਨੂੰ ਭਾਈ ਗਜਿੰਦਰ ਸਿੰਘ ਨੇ ਬਹੁਤ ਜਿਹੜੀ ਮਦਦ ਕੀਤੀ ਸਾਡੀ ਜਹਾਜ਼ ਰਾਹੀਂ। ਅਸੀਂ ਉਹਨਾਂ ਦਾ ਬਹੁਤ ਉਹਨਾਂ ਦਾ ਧੰਨਵਾਦ। ਜਿਹੜੀ ਉਹ ਵੀਡੀਓ ਉਹਦੇ ਵਿੱਚ ਇੱਕ ਬੀਬੀ ਨੇ ਜ਼ਿਕਰ ਕੀਤਾ, ਛੋਟੀ ਨੌਜਵਾਨ ਲੜਕੀ ਆ, ਤੇ ਕਹਿੰਦੀ ਸਾਨੂੰ ਤੱਤੀ ਵਾ ਨਹੀਂ ਲੱਗਣ ਦਿੱਤੀ ਕਿਸੇ ਸਵਾਰੀ ਨੂੰ, ਤੇ ਜਹਾਜ਼ ਉਹਨਾਂ ਨੇ ਜਿਹੜਾ ਅਗਵਾ ਕੀਤਾ ਸੀ। ਉਸ ਸਮੇਂ ਉਹਨਾਂ ਨੂੰ ਲਾਹੌਰ ਦੀ ਅਦਾਲਤ ਵੱਲੋਂ ਜਿਹੜੀ ਅਦਾਲਤ ਹੈਗੀ ਆ ਕੋਟ ਲਖਪਤ ਰਾਏ ਲਾਹੌਰ ਦੇ ਵਿੱਚ, ਉਹਨਾਂ ਨੂੰ ਉਸ ਜਿਹਦੀ ਸਜ਼ਾ ਹੈਗੀ ਉਹ 4 ਨਵੰਬਰ 1994 ਵਿੱਚ 13 ਸਾਲ 4 ਮਹੀਨੇ ਦੀ ਜਿਹੜੀ ਸਜ਼ਾ ਹੋਈ ਸੀ, ਤੇ ਉਹ ਸਜ਼ਾ 4 ਨਵੰਬਰ 1994 ਜਿਹੜੇ ਉਹਨਾਂ ਨੇ ਕੱਟ ਕੇ ਜਿਹੜੇ ਬਾਹਰ ਆਏ ਨੇ। ਤੇ ਅਗਲੀ ਗੱਲ ਕਰਦੇ ਹਾਂ 1900 ਜਿਹੜਾ ਮਾਫ ਕਰਨਾ ਹੁਣ 2001 ਦੇ ਵਿੱਚ ਅੰਮ੍ਰਿਤਸਰ ਵਿਖੇ ਹੋਈ ਡੈਲੀਗੇਟ ਇਜਲਾਸ ਮੌਕੇ ਪਾਰਟੀ ਪ੍ਰਧਾਨ ਨੂੰ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਸੀ। ਇਹ ਇਤਿਹਾਸ ਨੇ, ਇਤਿਹਾਸ ਬਣਦੇ ਨੇ ਕੌਮਾਂ ਦੇ ਇਤਿਹਾਸ ਸਾਨੂੰ ਜਿਹੜੇ ਯਾਦ ਰੱਖਣੇ ਚਾਹੀਦੇ ਨੇ। ਅੱਜ ਸਾਡੀ ਕੌਮ ਦੇ ਨੌਜਵਾਨ ਅੱਗੇ ਚੱਲਦੇ ਆ। 13 ਅਪ੍ਰੈਲ 2003 ਦੇ ਵਿੱਚ ਸੇਵਾ ਜਿਹੜਾ ਕਾਵਿ ਸੀ ਉਹਨਾਂ ਦੀ ਸੰਗ੍ਰਹਿ ਸੰਘਰਸ਼ ਸਲਾਖਾਂ ਤੇ ਸੱਜਣੀ ਜਾਰੀ ਕੀਤੀ ਸੀ ਕਿਤਾਬ। ਬੜੀਆਂ ਉਹਨਾਂ ਦੀਆਂ ਕਿਤਾਬਾਂ ਵੀ ਜਿਹੜੀਆਂ ਲਿਖੀਆਂ ਨੇ ਪਈਆਂ ਨੇ, ਅਜੇ ਜਿਹੜੀਆਂ ਰਿਲੀਜ਼ ਹੋਣੀਆਂ ਨੇ। ਫਿਰ ਉਹਨਾਂ ਨੇ 2005 ਦੇ ਵਿੱਚ ਆਪਣੀ ਜਿਹੜੀ ਪ੍ਰਧਾਨਗੀ ਸੀ ਪਾਰਟੀ ਦੇ ਇਜਲਾਸ ਵਿੱਚ ਅਸਤੀਫਾ ਦੇ ਦਿੱਤਾ ਸੀ, ਸਰਪ੍ਰਸਤ ਜਿਹੜੇ ਉਹ ਨਿਯੁਕਤ ਕੀਤੇ ਗਏ ਸੀ। ਇਸ ਨੂੰ ਲੈ ਕੇ ਜਿਹੜਾ ਉਹਨਾਂ ਦਾ ਹੁਣ ਪਿਛਲੇ ਦਿਨੀ ਦੇਹਾਂਤ ਹੋਇਆ। ਤੁਸੀਂ ਦੇਖੋ ਜਦੋਂ 1981 ਦੇ ਵਿੱਚ ਪਾਕਿਸਤਾਨ ਲਾਹੌਰ ਦੇ ਵਿੱਚ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੀ ਪਰਿਵਾਰ ਖੇਰੂ ਖੇਰੂ ਹੋ ਜਾਂਦਾ। ਪਤਨੀ ਉਹਨਾਂ ਦੀ ਜਰਮਨੀ 'ਚ ਰਹਿੰਦੀ ਸੀ ਤੇ ਆਪ ਪਾਕਿਸਤਾਨ 'ਚ ਰਹਿੰਦੇ ਸੀ। ਪਤਨੀ ਉਹਨਾਂ ਦੀ ਜਿਹੜੀ ਸੀ ਮਨਜੀਤ ਕੌਰ, ਉਹਨਾਂ ਦਾ ਵੀ ਜਿਹੜਾ ਪਿਛਲੇ ਸਾਲ 2 ਸਾਲ ਪਹਿਲਾਂ ਅਕਾਲ ਚਲਾਣਾ ਹੋ ਗਿਆ ਸੀ। ਨਾ ਪਤਨੀ ਇੱਧਰ ਜਾ ਸਕਦੀ ਸੀ ਤੇ ਨਾ ਭਾਈ ਗਜਿੰਦਰ ਸਿੰਘ ਉੱਧਰ ਜਾ ਸਕਦੇ ਸੀ। ਇੱਕ ਉਹਨਾਂ ਦੀ ਲੜਕੀ ਬੇਟੀ ਬੀਬੀ ਬਿਕਰਮਜੀਤ ਕੌਰ ਜਿਹੜੀ ਅਮਰੀਕਾ ਦੇ ਵਿੱਚ ਰਹਿੰਦੀ ਸੀ। ਹੁਣ ਜਿਹੜੀ ਇੱਥੇ ਪ੍ਰਾਪਰਟੀ ਆ, ਕਰੋੜਾਂ ਦੀ ਪ੍ਰਾਪਰਟੀ ਆ, ਜਿਹੜੀ ਹਵੇਲੀ ਆ ਤੇ ਹੋਰ ਵੀ ਪਲਾਟ ਨੇ ਜਿਹੜੇ ਪਾਕਿਸਤਾਨ ਦੇ ਵਿੱਚ ਹੈਗੇ ਨੇ, ਆਪਾਂ ਉਹਨਾਂ ਨੂੰ ਲੈ ਕੇ ਗੱਲਬਾਤ ਨਹੀਂ ਕਰਨੀ। ਗੱਲਬਾਤ ਆਪਾਂ ਕਰਨੀ ਆ ਕਿ ਉਹ ਸੰਘਰਸ਼ੀ ਯੋਧਾ ਕੌਮ ਦਾ ਹੋਇਆਗਾ, ਜਿਨ੍ਹਾਂ ਨੇ ਬੜੇ ਤਸੀਹੇ ਝੱਲੇ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਿਸੇ ਨਾਲ, ਜੇ ਉਹ ਚਾਹੁੰਦੇ ਭਾਰਤ ਆ ਵੀ ਸਕਦੇ ਸੀ, ਪਰ ਉਹਨਾਂ ਨੇ ਕਹਿੰਦੇ ਇੱਕ ਗੱਲ ਇਹ ਜਾਰੀ ਪੱਕੀ ਕੀਤੀ ਹੋਈ ਸੀ, ਕਹਿੰਦੇ ਜਿੰਨਾ ਤੱਕ ਕਹਿੰਦੇ ਭਾਰਤ ਦੇ ਵਿੱਚ ਗੁਲਾਮੀ ਆ, ਕਹਿੰਦਾ ਮੇਰੀ ਉੱਥੇ ਪੈੜ ਵੀ ਨਹੀਂ ਪੈਂਦੀ, ਨਾ ਮੇਰੀ ਉੱਥੇ ਜਿਉਂਦੇ ਦੀ ਲਾਸ਼ ਜਾਵੇ। ਤਾਂ ਇਹ ਉਹਨੇ ਪ੍ਰਣ ਜਿਹੜਾ ਪੁਗਾਇਆ। ਐਸੇ ਯੋਧੇ ਬਹੁਤ ਘੱਟ ਹੁੰਦੇ ਨੇ ਕੌਮਾਂ ਦੇ ਵਿੱਚ, ਕਿਉਂਕਿ ਬੰਦੇ ਦੀ ਜਿਹੜੀ ਜੀਵਨੀ ਲਿਖੀ ਜਾਂਦੀ ਆ, ਉਹ ਖਾਸ ਕਰਕੇ ਉਹਦੇ ਮਰਨ ਤੋਂ ਬਾਅਦ ਲਿਖੀ ਜਾਂਦੀ ਆ ਜਾਂ ਉਹਦੇ ਸ਼ਹੀਦ ਹੋਣ ਤੋਂ ਬਾਅਦ ਲਿਖੀ ਜਾਂਦੀ ਆ। ਇਸ ਕਰਕੇ ਗਜਿੰਦਰ ਸਿੰਘ ਜਿਹੜਾ ਦਲ ਖਾਲਸਾ ਦੇ ਆਗੂ ਰਹੇ ਨੇ, ਕਿਤੇ ਖਾਲਿਸਤਾਨ ਮੂਵਮੈਂਟ ਦੇ ਨਾਲ ਵੀ ਸੰਬੰਧਿਤ ਰਹੇ ਨੇ, ਤੇ ਪਰ ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਜਦੋਂ ਗ੍ਰਿਫਤਾਰੀ ਹੁੰਦੀ ਆ, ਉਦੋਂ ਦੇ ਰੋਸ ਵਜੋਂ ਉਹਨਾਂ ਨੇ ਜਹਾਜ਼ ਅਗਵਾ ਕੀਤਾ ਸੀ। ਪਰ ਸਾਰੀ ਜ਼ਿੰਦਗੀ ਉਹਨਾਂ ਦੀ ਜਿਹੜੀ 14 ਜਿਹੜੀ ਸਾਲ ਆ ਜਿਹੜੀ ਕਰੀਬ ਉਹ ਜੇਲ੍ਹ 'ਚ ਲੰਘ ਗਈ ਆ। ਬਾਕੀ ਜਿਹੜੇ ਇਕੱਲੇ ਉੱਤੇ ਜਿਹਨਾਂ ਦੀ ਸਾਰੀ ਜ਼ਿੰਦਗੀ ਹੰਢਾਈ ਆ, ਇਕੱਲਾ ਰਹਿਣਾ, ਪਰਿਵਾਰ ਨੇ ਖੇਰੂ ਖੇਰੂ ਹੋ ਜਾਣਾ, ਸਭ ਤੋਂ ਵੱਡਾ ਜਿਹੜਾ ਦੁੱਖ ਹੁੰਦਾ ਗਾ ਵਿਛੋੜੇ ਦਾ, ਇਹ ਝੱਲਣਾ ਬਹੁਤ ਔਖਾ। ਹਾਂ, ਉਹਦੇ ਕੋਲ ਐਕਸ਼ਨ ਹੈਗੀ ਸੀ, ਜੇਕਰ ਉਹ ਚਾਹੁੰਦੇ ਤਾਂ ਭਾਰਤ ਆ ਸਕਦੇ ਸੀ, ਇੱਥੇ ਇੱਕ ਦੋ ਮੁਕੱਦਮੇ ਚੱਲ ਸਕਦੇ ਸੀ, ਵੱਧ ਤੋਂ ਵੱਧ ਜੇ ਮੋਟੇ ਜਿਹੇ ਜੇ ਆਪਾਂ ਹਿਸਾਬ ਲਾ ਲਈਏ ਸਾਲ 2 ਸਾਲ ਦੀ ਸਜ਼ਾ ਹੋ ਸਕਦੀ ਸੀ। ਉਹ ਤੋਂ ਬਾਅਦ ਉਹ ਬਰੀ ਹੋ ਜਾਂਦੇ। ਕੋਈ ਜ਼ਿਆਦਾ ਉਹਦਾ ਤਾਂ ਉਹਨਾਂ ਉੱਤੇ ਜ਼ਿਆਦਾ ਦੱਸਿਆ ਨਹੀਂ ਜਾ ਰਿਹਾ, ਕੋਈ ਹੋਰ ਕੇਸ ਕੋਈ ਨਹੀਂ ਸੀ, ਸਿਰਫ ਇੱਕ ਜਹਾਜ਼ ਨੂੰ ਲੈ ਕੇ ਅਗਵਾ ਕੀਤਾ ਸੀ ਰੋਸ ਵਜੋਂ। ਹੁਣ ਆਪਾਂ ਗੱਲ ਕਰਦੇ ਹਾਂ ਜੇਕਰ ਉਹਨਾਂ ਦੀ ਤਸਵੀਰ ਆ, ਹੁਣ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਦੇ ਜਥੇਦਾਰ ਭਾਈ ਸਾਹਿਬ ਰਘਬੀਰ ਸਿੰਘ ਨੂੰ ਬੇਨਤੀ ਕਰਦਾਗਾ ਕਿ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲੱਗਣੀ ਜ਼ਰੂਰੀ ਆ, ਲਾਜ਼ਮੀ ਆ। ਉਹਨਾਂ ਦਾ ਜਿਹੜਾ ਇਤਿਹਾਸ ਆ, ਕਿਤਾਬਾਂ ਨੇ, ਉਹ ਸਾਂਭਣ ਦੀ ਜ਼ਰੂਰਤ ਆ, ਕਿਉਂਕਿ ਜਦੋਂ ਵੀ ਕਹਿੰਦੇ ਹੁੰਦੇ ਆ ਕੌਮ ਦਾ ਇਤਿਹਾਸ ਜਿਹੜੀ ਕੌਮ ਕੋਲੇ ਹੋਵੇ, ਜੇ ਉਹਦਾ ਇਤਿਹਾਸ ਮਲੀਆਮੇਟ, ਸਾਡੇ ਜਿਹੜੇ ਵੱਡੇ ਬਜ਼ੁਰਗ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਤੋਂ ਲੈ ਕੇ ਸਿੱਖ ਸ਼ਹੀਦਾਂ ਨੇ ਬੰਦ-ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਪਾਂ ਨਿੱਤ ਅਰਦਾਸ ਵਿੱਚ ਜ਼ਿਕਰ ਆਉਂਦਾ ਗਾ। ਉਸ ਤੋਂ ਬਾਅਦ ਸਾਡਾ ਖਾੜਕੂ ਸੰਘਰਸ਼ ਚੱਲਿਆ ਤੇ ਉਸ ਤੋਂ ਬਾਅਦ ਜਿਹੜੇ ਉਹ ਧਿਰ ਦੇ ਜਿਹੜੇ ਉਸ ਟਾਈਮ ਦੇ ਜਿਹੜੇ ਬਾਗੀ ਨੌਜਵਾਨ ਹੋ ਗਏ ਸੀ, ਕੋਈ ਕਿੱਥੇ ਚਲਿਆ ਗਿਆ, ਕੋਈ ਕਿੱਥੇ ਚਲਿਆ ਗਿਆ। ਉਹਨਾਂ ਦਾ ਜਿਹੜਾ ਜੀਵਨ ਸੀ ਉਹ ਕੱਚਾ ਸੀ, ਕੱਚ ਵਰਗਾ ਸੀ, ਸੱਚਾ ਤੇ ਸੁੱਚਾ ਸੀ। ਉਹਨਾਂ ਉੱਤੇ ਭੋਰਾ ਕਦੇ ਦਾਗ ਨਹੀਂ ਲੱਗਿਆ। ਸਾਰੀ ਜ਼ਿੰਦਗੀ ਆਪਣਾ ਜੀਵਨ ਆ ਜਿਹੜਾ ਕੌਮ ਦੇ ਲੇਖੇ ਲਾ ਕੇ ਜਿਹੜਾ ਇਹ ਚੱਲਿਆ ਗਿਆ। ਕੌਮ ਨੂੰ ਇਸਦਾ ਘਾਟਾ ਵੀ ਪਿਆ, ਕਿਉਂਕਿ ਇਹ ਨਹੀਂ ਕਿ ਅਸੀਂ ਹਮੇਸ਼ਾ ਨੈਗੇਟਿਵ ਜਿਹੜਾ ਸੋਚੀਏ, ਹਮੇਸ਼ਾ ਜਿਹੜਾ ਆਪਾਂ ਨੈਗੇਟਿਵ ਜਿਹੜਾ ਪਾਰਟ ਲਈਏ, ਪਰ ਅਸੀਂ ਕਹਿੰਦੇ ਆ ਜੇ ਜਿਉਂਦੇ ਦੀ ਆਪਾਂ ਕਦਰ ਨਹੀਂ ਕਰਦੇ ਤਾਂ ਆਪਾਂ ਮਰਨ ਪਿੱਛੋਂ ਤਾਂ ਘੱਟੋ ਘੱਟ ਉਹਦਾ ਜਿਹੜਾ ਇਤਿਹਾਸ ਫਰੋਲ ਕੇ ਰੱਖੀਏ, ਇਤਿਹਾਸ ਸਾਂਭ ਕੇ ਰੱਖੀਏ। ਇਹ ਭਾਈ ਗਜਿੰਦਰ ਸਿੰਘ ਦਾ ਜਿਹੜਾ ਜੀਵਨ ਆ, ਸੰਘਰਸ਼ਮਈ ਜੀਵਨ ਚੱਲ ਰਿਹਾ ਹੈਗਾ। ਉਹਨਾਂ ਨੇ ਜਿਹੜਾ ਇੱਕ ਕਿਹਾ ਸੀ ਕਿ ਜਿੰਨਾ ਚਿਰ ਭਾਰਤ ਗੁਲਾਮ ਆ, ਮੈਂ ਉੱਥੇ ਪੈਰ ਨਹੀਂ ਪਾਉਂਦਾ, ਤੇ ਉਹਨਾਂ ਨੇ ਆਪਣਾ ਨਿਹਚਾ ਗਾ, ਇੱਕ ਬੰਦੇ ਨੇ ਜੋ ਵੀ ਨਿਹਚਾ ਕਰ ਲਿਆ ਕੌਮ ਵਾਸਤੇ ਜਾਂ ਧਰਮ ਵਾਸਤੇ, ਤੇ ਉਹ ਨਾਲ ਜਿਹੜਾ ਨਿਭਾ ਕੇ ਚੱਲਿਆ ਜਾਂਦਾ, ਤੇ ਉਹ ਹੁੰਦੇ ਨੇ ਸ਼ਹੀਦ ਕੌਮ ਦੇ, ਉਹ ਹੁੰਦੇ ਨੇ ਸਾਡੇ ਬਜ਼ੁਰਗ, ਉਹ ਹੁੰਦੇ ਨੇ ਸਾਡੇ ਅਣਖੀ ਕੌਮੀ ਯੋਧੇ, ਉਹਨਾਂ ਨੂੰ ਕਿਹਾ ਜਾਂਦਾ। ਅੱਜ ਕੱਲ੍ਹ ਲੋਕ ਨੇ ਫੋਕੀਆਂ ਫੜਾਂ, ਚਾਰ ਜਮਾਤਾਂ ਪੜ੍ਹ ਜਾਂਦੇ ਨੇ, ਕਿਸੇ ਮਾਫ ਕਰਨਾ ਗੁਰਦੁਆਰੇ 'ਚ ਜਾਂ ਕਿਸੇ ਸ਼੍ਰੋਮਣੀ ਕਮੇਟੀ 'ਚ ਜਾਂ ਕਿਤੇ ਹੋਰ ਮਾੜੀ ਮੋਟੀ ਪਦਵੀ ਮਿਲ ਜਾਂਦੀ ਆ ਤੇ ਆਪਣੇ ਆਪ ਨੂੰ ਵੱਡੇ ਖਾੜਕੂ ਸ਼ਹੀਦਾਂ ਦੇ ਪਰਿਵਾਰ ਦੱਸਣ ਲੱਗ ਪੈਂਦੇ ਆ। ਇਹ ਸੰਗਤ ਫੈਸਲਾ ਕਰਦੀ ਹੁੰਦੀ ਆ ਕਿ ਕੌਣ ਅਸਲੀ ਵਾਰਸ ਆ, ਕੌਣ ਸ਼ਹੀਦ ਆ, ਕੌਣ ਕੌਮ ਦਾ ਜਿਹੜਾ ਅਸਲੀ ਜਾਇਆ ਗਾ। ਤੇ ਇੱਥੇ ਜਣਾ ਖਣਾ ਬੋਲਣਾ ਹਰੇਕ ਨੂੰ ਆਉਂਦਾ ਗਾ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੇਰੇ ਵਰਗਾ ਵੀ ਬੋਲ ਪੈਂਦਾ ਗਾ, ਪਰ ਕਹਿਣਾ ਤੇ ਕਥਨੀ ਦਾ ਜਿਹੜਾ ਸੂਰਮਾ ਹੁੰਦਾ ਗਾ, ਕੌਮ ਉਹਨਾਂ ਨੂੰ ਜਿਹੜੀ ਸਦਾ ਲਈ ਉਹਨਾਂ ਨੂੰ ਯਾਦ ਕਰਦੀ ਆ। ਇਹ ਭਾਈ ਗਜਿੰਦਰ ਸਿੰਘ ਦੀ ਤੁਹਾਨੂੰ ਜਿਹੜੀਆਂ ਮੋਟੀਆਂ-ਮੋਟੀਆਂ ਜਿੰਨਾ ਕਿ ਮੈਨੂੰ ਪਤਾ ਲੱਗਿਆ ਹੈਗਾ, ਪੜ੍ਹਨ ਦੇ ਵਿੱਚ ਆਇਆ ਗਾ, ਉਹ ਤੁਹਾਡੇ ਸਾਹਮਣੇ ਮੈਂ ਰੱਖੀਆਂ ਨੇ। ਇਹਦੇ ਵਿੱਚੋਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਭਾਈ ਗਜਿੰਦਰ ਸਿੰਘ ਦੀ ਜੀਵਨੀ ਬਾਰੇ, ਤੇ ਉਹਨਾਂ ਲਈ ਮੈਂ ਸੰਗਤ ਤੋਂ ਮਾਫੀ ਚਾਹੁੰਦਾ ਗਾ, ਕਿਉਂਕਿ ਜਿੰਨਾ ਕੁ ਮੈਨੂੰ ਪਤਾ ਸੀ ਭਾਈ ਗਜਿੰਦਰ ਸਿੰਘ ਬਾਰੇ, ਮੈਂ ਓਨਾ ਕੁ ਤੁਹਾਨੂੰ ਦੱਸਿਆ ਗਾ। ਕਿਉਂਕਿ ਜਿਹੜੇ ਇਹੋ ਜਿਹੇ ਸੰਘਰਸ਼ੀ ਯੋਧੇ ਹੁੰਦੇ ਆ, ਉਹਨਾਂ ਦਾ ਜੀਵਨ ਬੜਾ ਲੰਮਾ, ਉੱਚਾ ਤੇ ਸੁੱਚਾ, ਤੇ ਉਹਨਾਂ ਦੀ ਜਿਹੜੀ ਕਿਤਾਬਾਂ ਕਹਿ ਦਈਏ ਜਾਂ ਉਹਨਾਂ ਦੀ ਜੀਵਨ ਦੀ ਸਟੋਰੀ ਕਹਿ ਦਈਏ, ਬਹੁਤ ਲੰਬੀ ਹੁੰਦੀ ਆ। ਤੇ ਇਸ ਕਰਕੇ ਜਿਹੜੇ ਨਾਲ ਦੇ ਉਹ ਸਿੰਘ ਅਜੇ ਰਹਿੰਦੇ ਆ, ਜਿਉਂਦੇ ਨੇ, ਤੇ ਉਹਨਾਂ ਸਿੰਘਾਂ ਨੂੰ ਭਾਈ ਦਲਜੀਤ ਸਿੰਘ ਬਿੱਟੂ ਹੈ ਜਿਸ ਤਰ੍ਹਾਂ, ਤੇ ਉਹਨਾਂ ਜਿਹੜਾ ਸੰਘਰਸ਼ੀ ਯੋਧਿਆਂ ਨੂੰ ਉਹਨਾਂ ਬਾਰੇ ਜ਼ਿਆਦਾ ਪਤਾ ਹੁੰਦਾ ਗਾ। ਤੇ ਅੱਜ ਆਪਾਂ ਗੱਲ ਕਰਨੀ ਸੀ, ਕਿਉਂਕਿ ਗੱਲ ਕਰਨੀ ਇਹ ਜ਼ਰੂਰੀ ਹੁੰਦੀ ਆ। ਹਮੇਸ਼ਾ ਆਪਾਂ ਬੁਰਾਈਆਂ ਪਿੱਛੇ ਪਏ ਰਹਿੰਦੇ ਆ, ਇੱਕ ਦੂਜੇ ਦੇ ਲੜਾਈਆਂ ਪਿੱਛੇ ਪਏ ਰਹਿੰਦੇ ਆ, ਉਹਨੇ ਆਏਂ ਕਰਤਾ, ਉਹਨੇ ਵਾਹ ਕਰਤਾ, ਪਰ ਅਸੀਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਦਾ, ਉਹਨਾਂ ਨੌਜਵਾਨਾਂ ਦਾ, ਉਹਨਾਂ ਬਜ਼ੁਰਗਾਂ ਦਾ ਇਤਿਹਾਸ ਵੱਲ ਵੀ ਜ਼ਰੂਰ ਸਾਡਾ ਦਿਮਾਗ ਤੇ ਸਾਡਾ ਜਿਹੜਾ ਕਹਿ ਦਈਏ ਅੱਖ ਸਾਡੀ ਉੱਧਰ ਹੋਣੀ ਚਾਹੀਦੀ ਆ। ਚਾਹੇ ਕੋਈ ਪਰਲੇ ਮੁਲਕੋਂ ਪਾਰ ਬੈਠਾ ਗਾ, ਅਮਰੀਕਾ ਬੈਠਾ, ਕੈਨੇਡਾ ਬੈਠਾ ਗਾ, ਚਾਹੇ ਕੋਈ ਪੰਜਾਬ ਵਿੱਚ ਬੈਠਾ ਗਾ, ਚਾਹੇ ਸਾਡੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਨੇ, ਉਹਨਾਂ ਦੇ ਵਿੱਚ ਬੈਠਾ ਗਾ, ਜਿਨ੍ਹਾਂ ਨੇ ਕੌਮ ਦੀ ਖਾਤਰ ਕਰਕੇ ਇੱਥੋਂ ਕੌਮ ਦੀ ਖਾਤਰ ਜਿਹੜੇ ਚਲੇ ਗਏ ਨੇ ਜਾਂ ਅਜੇ ਰਹਿੰਦੇ ਨੇ, ਜਿਨ੍ਹਾਂ ਦੀ ਜਿਹੜੀ ਵੱਡੀ ਆ ਯੋਗਦਾਨ ਵੱਡਾ, ਉਹਨਾਂ ਵਾਸਤੇ ਸਾਨੂੰ ਹਮੇਸ਼ਾ ਬੋਲਣਾ ਚਾਹੀਦਾ ਗਾ। ਅਸੀਂ ਲੋਕ ਇੱਕ ਦੂਜੇ ਦੀ ਨਫ਼ਰਤ ਤੋਂ ਬਿਨਾਂ ਸਾਡੇ ਕੋਲ ਹੋਰ ਪੱਲੇ ਕੁਝ ਨਹੀਂ ਹੁੰਦਾ ਤੇ ਸਾਡਾ ਕੌਮ ਦਾ ਜਿਹੜਾ ਇਤਿਹਾਸ ਆ, ਬੜਾ ਵਡਮੁੱਲਾ ਇਤਿਹਾਸ ਆ, ਸਾਨੂੰ ਇਹਨੂੰ ਸਾਂਭਣ ਦੀ ਜ਼ਰੂਰਤ ਆ। ਤੇ ਦੁਬਾਰੇ ਮੈਂ ਆਖਰ ਦੇ ਵਿੱਚ ਫਿਰ ਬੇਨਤੀ ਕਰਦਾ ਸ਼੍ਰੋਮਣੀ ਕਮੇਟੀ ਨੂੰ ਕਿ ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਨੇ ਆਜ਼ਾਦੀ ਵਾਸਤੇ ਆਪਣੀ ਸਾਰਾ ਘਰ-ਬਾਰ ਤਿਆਗ ਦਿੱਤਾ, ਸਾਰੀ ਕੌਮ ਦੀ ਖਾਤਰ ਉਹਨਾਂ ਨੇ ਆਪਣਾ ਨਿਛਾਵਰ ਕਰ ਦਿੱਤਾ। ਆਖਰੀ ਜੀਵਨ ਉਹਨਾਂ ਦਾ ਜਿਹੜਾ ਉਹ ਲਾਹੌਰ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਿਹੜਾ ਉਹਨਾਂ ਦੀ ਪਿਛਲੇ ਦਿਨੀਂ ਸ਼ਹਾਦਤ ਹੋਈ ਆ, ਅਕਾਲ ਚਲਾਣਾ ਕਰਕੇ ਬਿਮਾਰ ਸਨ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੀ ਜਿਹੜੀ ਸ਼ਾਂਤੀ ਬਖਸ਼ੀ ਜਾਵੇ ਉਹਨਾਂ ਦੀ ਰੂਹ ਨੂੰ। ਤੇ ਇਹੋ ਜਿਹੇ ਸਾਡੇ ਕੋਲ ਜਿਹੜੇ ਅਣਮੁੱਲੇ ਜਿਹੜੇ ਹੋਰ ਨੌਜਵਾਨ ਸੰਘਰਸ਼ੀ ਯੋਧੇ ਬੈਠੇ ਨੇ, ਸਾਨੂੰ ਉਹਨਾਂ ਤੋਂ ਵੀ ਜਿਹੜੀ ਸੇਧ ਲੈਣੀ ਚਾਹੀਦੀ ਆ। ਵੀਡੀਓ ਤੁਹਾਨੂੰ ਚੰਗੀ ਲੱਗੀ, ਆਪਣੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਜ਼ਰੂਰ ਲਿਖਣਾ, ਕਿਉਂਕਿ ਤੁਹਾਨੂੰ ਜ਼ਿਆਦਾ ਜਾਣਕਾਰੀ ਹੁੰਦੀ ਆ। ਸਾਨੂੰ ਤਾਂ ਜਿੰਨੀ ਕੁ ਜਾਣਕਾਰੀ ਆ, ਅਸੀਂ ਤੁਹਾਨੂੰ, ਮੈਂ ਪਹਿਲਾਂ ਦੱਸ ਕੇ ਗਿਆ ਕਿ ਓਨਾ ਕੁ ਅਸੀਂ ਤੁਹਾਨੂੰ ਮੁਹੱਈਆ ਕਰਵਾਈ ਆ। ਜੇ ਕਿਸੇ ਨੂੰ ਹੋਰ ਜਾਣਕਾਰੀ ਆ ਭਾਈ ਗਜਿੰਦਰ ਸਿੰਘ ਜੀ ਬਾਰੇ, ਉਹ ਵੀ ਜ਼ਰੂਰ ਦੱਸਣਾ। ਤੇ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਵਧੀਆ ਲੱਗੀ, ਚੰਗੀ ਲੱਗੀ ਜਾਣਕਾਰੀ ਤਾਂ ਸ਼ੇਅਰ ਕਰ ਦੇਣਾ ਤੇ ਕਮੈਂਟ ਆਪਣੇ ਲਿਖਣੇ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।